ਲਓ ਜੀ, ਬਹੁਤ ਬਹੁਤ ਵਧਾਈਆਂ ਜੀ ਮੁੰਡੇ ਨੂੰ, ਤੇ ਮੁੰਡਾ ਪੰਜਾਬ ਪੁਲਿਸ ਦੇ ਵਿੱਚ ਫਿਜ਼ੀਕਲ ਟਰਾਇਲ ਜਿਹੜਾ ਪਾਸ ਕਰ ਚੁੱਕਿਆ। ਤੇ ਸਭ ਤੋਂ ਪਹਿਲਾਂ ਤਾਂ ਮੂੰਹ ਮਿੱਠਾ ਕਰਾਈਏ।
ਤੁਹਾਡਾ ਵੀ ਸਰ, ਤੁਹਾਡੀ ਬਦੌਲਤ ਹੋਇਆ ਸਾਰਾ ਕੁਛ। ਤੁਸੀਂ ਨਾ ਹੁੰਦੇ ਫਿਰ ਇੱਥੇ ਸਾਡੀ ਅਕੈਡਮੀ 'ਚ ਸਾਨੂੰ ਬਹੁਤ ਵਧੀਆ ਮਿਲਿਆ ਮਾਹੌਲ, ਵਧੀਆ ਮਿਲਿਆ।
ਹੂੰ ਠੀਕ ਹੈ।
ਜਦੋਂ ਮੈਂ ਆਇਆ ਸੀਗਾ ਅਤੇ ਮੈਨੂੰ ਉਮੀਦ ਨਹੀਂ ਸੀਗੀ ਵੀ ਮੈਂ ਕਰ ਪਾਵਾਂਗਾ, ਅਤੇ ਟਾਈਮ 'ਚ ਰੇਸ 'ਚ ਮੇਰਾ ਟਾਈਮ ਬਹੁਤ ਖਰਾਬ ਆ ਰਿਹਾ ਸੀਗਾ।
ਹੂੰ
ਮੇਰਾ ਅੱਠ ਚਾਰ ਕਰਕੇ ਕੁਛ ਟਾਈਮ ਆ ਰਿਹਾ ਸੀਗਾ, ਅਤੇ ਕੁਛ ਕੁ ਦਿਨਾਂ 'ਚ ਹੀ ਮੇਰਾ ਤੀਹ ਦਿਨ ਦੇ ਵਿੱਚ ਹੀ ਟਰਾਇਲ ਪਾਸ ਕਰਨ ਜੋਗਾ ਸਰ ਨੇ ਮੈਨੂੰ ਕਰਤਾ, ਅਤੇ ਮੈਂ ਸਰ ਦਾ ਬਹੁਤ ਰਿਣੀ ਗੁਜ਼ਾਰ ਸ਼ੁਕਰਗੁਜ਼ਾਰ ਹਾਂ ਜੀ।
ਠੀਕ ਹੈ, ਠੀਕ। ਨਹੀਂ, ਕੋਈ ਨਹੀਂ ਜੀ।
ਪਰਮਾਤਮਾ ਨੇ ਸਾਨੂੰ ਇੱਥੇ ਤੱਕ ਭੇਜਿਆ ਅਤੇ ਅਸੀਂ ਸਕਸੈਸਫੁਲ ਬਣ ਚਾਏ ਅਤੇ ਚਾਹੁੰਦਾ ਹਾਂ।
ਹੂੰ ਸਭ ਤੋਂ ਸਭ ਤੋਂ ਵੱਡੀ ਗੱਲ ਤਾਂ ਇਹੀ ਹੁੰਦੀ ਹੈ ਬੱਚੇ ਨੂੰ ਕਿ ਜ਼ੀਰੋ ਟਾਈਮ ਦੇ ਉੱਤੇ, ਬਿਲਕੁਲ ਜ਼ੀਰੋ ਟਾਈਮ ਹੁੰਦਾ ਇਹ ਜਦੋਂ ਟਰਾਇਲਸ ਦਾ ਟਾਈਮ ਹੁੰਦਾ, ਤੇ ਜਿਵੇਂ ਤੁਹਾਨੂੰ ਦੱਸਿਆ ਬੱਚੇ ਨੇ ਪੱਚੀ ਤੀਹ ਦਿਨ ਦੇ ਵਿੱਚ ਵਿੱਚ ਅਸੀਂ ਕਵਰ ਅਪ ਕੀਤਾ ਸਭ ਚੀਜ਼ਾਂ ਲੈ ਕੇ। ਸਭ ਤੋਂ ਵੱਡੀ ਗੱਲ ਕਿ ਬੱਚੇ ਨੇ ਹੌਸਲਾ ਕੀਤਾ, ਹਿੰਮਤ ਕੀਤੀ ਕਿ ਮੈਂ ਇੱਕ ਮਹੀਨੇ ਦੇ ਵਿੱਚ ਹੀ ਕਰ ਸਕਦਾ, ਤੇ ਉਸ ਹੌਸਲੇ ਨੂੰ ਅੱਗੇ ਬਰਕਰਾਰ ਰੱਖਣਾ ਕਿੱਦਾਂ ਅਸੀਂ ਸਾਰਾ, ਫਿਰ ਉਹ ਇੱਕ ਮਹੀਨੇ ਦੇ ਵਿੱਚ ਪ੍ਰੋਸੈਸ ਚੱਲਿਆ। ਇਸ ਨੌਜਵਾਨ ਨੇ ਦਿਨ ਰਾਤ ਇੱਕ ਕਰਕੇ ਮਿਹਨਤ ਕੀਤੀ ਆ। ਉਹ ਕਹਿੰਦੇ ਨੇ ਵੀ ਤੁਹਾਡੇ ਬੁਰੇ ਟਾਈਮ ਦੇ ਵਿੱਚ ਜਾਂ ਤਾਂ ਤੁਹਾਡੇ ਪੇਰੈਂਟਸ ਨਾਲ ਖੜੇ ਹੁੰਦੇ ਨੇ ਜਾਂ ਤੁਹਾਡਾ ਕੋਚ ਜਿਹੜਾ ਤੁਹਾਡੇ ਹਾਰਡ ਟਾਈਮ 'ਚ ਨਾਲ ਖੜਾ ਹੁੰਦਾ। ਤਾਂ ਮੈਂ ਇਸ ਮੁੰਡੇ ਦਾ ਬੁਰਾ ਦੌਰ ਦੇਖਿਆ ਜਦੋਂ ਇਹ ਭੁੱਖਾ ਰਹਿ ਕੇ ਇਹਨੇ ਗਰਾਊਂਡ ਦੀ ਟ੍ਰੇਨਿੰਗ ਕਰਨੀ ਆ, ਡਾਈਟਸ 'ਤੇ ਰਹਿ ਕੇ ਸਾਰਾ ਕਰਨਾ, ਤੇ ਆਪਣਾ weight weight ਕਿੰਨਾ ਅਪਰੋਕਸ ਤੋੜਿਆ ਤੁਸੀਂ ਨੇ?
ਹੂੰ ਅਪਰੋਕਸ ਬਾਰਾਂ ਕਿੱਲੋ ਮੈਂ ਤੀਹ ਦਿਨ ਦੇ ਵਿੱਚ ਤੋੜ ਲਿਆ ਸੀਗਾ।
ਤੀਹ ਦਿਨਾਂ ਦੇ ਵਿੱਚ ਬਾਰਾਂ ਕਿਲੋ weight loss ਕਰਨਾ, ਤੇ ਉਹ ਵੀ ਪ੍ਰੋਪਰ ਸਿੱਖ ਸਰਦਾਰ ਜੀ ਹੈ ਤੇ ਬਿਲਕੁਲ ਹੀ ਵੈਜ ਡਾਈਟ, ਹਾਂ ਵੈਜ ਡਾਈਟ ਕਰਕੇ, ਤੇ ਉਸ ਤੋਂ ਬਾਅਦ ਮਸਲ ਮੈਮਰੀ ਨੂੰ ਅਪ ਰੱਖਣਾ, ਸਭ ਚੀਜ਼ਾਂ ਕਰਨੀਆਂ, ਤੇ ਨਾਲ ਦੀਆਂ ਫਿਰ ਗਰਾਊਂਡ ਵੀ ਕਰਨਾ ਹੈ, ਠੀਕ ਹੈ।
ਵੈਜੀਟੇਰੀਅਨ ਡਾਈਟ ਸੀਗੀ ਮੇਰੀ ਪ੍ਰੋਪਰ, ਅਤੇ
ਤੇ ਇੱਕ ਬਹੁਤ ਵੱਡੀ ਗੱਲ ਹੋ ਜਾਂਦੀ ਆ ਫਿਰ ਟਰਾਇਲਸ ਕਲੀਅਰ ਕਰਨੇ, ਲੌਂਗ ਹਾਈ ਸਭ।
ਮਤਲਬ ਕਿ ਇੱਥੇ ਆਪਾਂ ਨੂੰ ਫਿਜ਼ੀਕਲ ਦੇ ਨਾਲ ਨਾਲ ਮੈਂਟਲੀ ਤੌਰ 'ਤੇ ਵੀ ਪ੍ਰਿਪੇਅਰ ਕਰਦੇ ਹਾਂ। ਸਰ ਨੇ ਬਹੁਤ ਮੋਟੀਵੇਸ਼ਨਲ ਟਾਕਸ ਦਿੱਤੀਆਂ ਅਤੇ ਇੱਥੇ ਦਾ ਜਿਹੜਾ ਮਾਹੌਲ ਸੀਗਾ ਉਹ ਬਹੁਤ ਪੋਜ਼ੀਟਿਵ ਸੀਗਾ।
ਹੂੰ
ਸਾਡੇ ਜਿਹੜੇ ਰੂਮਮੇਟ ਸੀਗੇ ਉਹ ਮੇਰੇ ਸੀਨੀਅਰ ਸੀਗੇ ਅਤੇ ਉਹ ਵੀ ਮੈਨੂੰ ਹਰੇਕ ਸਟੈਪ 'ਤੇ ਗਾਈਡ ਕਰਦੇ ਰਹਿੰਦੇ ਸੀਗੇ। ਮਤਲਬ ਕਿ ਸਵੇਰ ਤੋਂ ਲੈ ਕੇ ਰਾਤ ਤੱਕ ਅਸੀਂ ਪ੍ਰੋਪਰ ਇੱਕ ਡਿਸਿਪਲਿਨ ਰੂਟੀਨ ਫੋਲੋ ਕਰਦੇ ਸੀਗੇ, ਜਿਸ ਦੀ ਬਦੌਲਤ ਅਸੀਂ ਅੱਜ ਇੱਥੇ ਖੜ੍ਹੇ ਹਾਂ।
ਹੂੰ ਇਹ ਬਹੁਤ ਵੱਡੀ ਇੱਕ ਗੱਲ ਮੈਟਰ ਕਰਦੀ ਕਿ ਤੁਹਾਡੇ ਨਾਲ ਦਾ ਫਰੈਂਡ ਸਰਕਲ ਇਸ ਤਰ੍ਹਾਂ ਦਾ ਹੋਵੇ, ਦੂਸਰਾ ਤੁਹਾਡਾ ਕੋਚ ਤੁਹਾਨੂੰ ਟਾਈਮ ਟੂ ਟਾਈਮ ਗਾਈਡ ਕਰਦਾ ਰਹੇ, ਤੇ ਉਹਦੇ ਨਾਲ ਕੀ ਆ ਫਿਰ ਉਹ ਮੋਟੀਵੇਸ਼ਨ ਟੁੱਟਣ ਨਹੀਂ ਦਿੰਦੇ ਹੈਗੇ, ਚਾਹੇ ਗਰਾਊਂਡ ਆ ਚਾਹੇ ਕੋਈ ਜਿਵੇਂ ਹੁਣ ਰੂਮ ਦੇ ਵਿੱਚ ਸੀਗਾ, ਰੂਮ ਦੇ ਵਿੱਚ ਵੀ ਇਹਨਾਂ ਦਾ ਪ੍ਰੋਪਰ ਹੋ ਰਿਹਾ, ਤੇ ਲਾਸਟ ਟਾਈਮ ਤੱਕ ਇਹਨਾਂ ਦਾ ਬੱਚਿਆਂ ਦਾ ਤੁਸੀਂ ਦੇਖਿਆ ਹੋਊਗਾ, ਬੱਚੇ ਦੀ ਵੀਡੀਓ ਫੋਟੋ ਦੇਖੀ ਹੋਊਗੀ, ਚਾਰ ਬੰਦੇ ਜਦੋਂ ਇਹ ਗਰਾਊਂਡ ਤੋਂ ਬਾਹਰ ਨਿਕਲਦੇ ਨੇ ਉੱਥੋਂ ਹੀ ਬਸ ਜੈਕਾਰੇ ਛੱਡਦੇ ਹੁੰਦੇ ਨੇ ਕਿ ਹਾਂ ਜੀ ਵਾਹਿਗੁਰੂ ਕਾ ਖਾਲਸਾ ਵਾਹਿਗੁਰੂ ਕੀ ਫਤਿਹ, ਕੰਮ ਫਤਿਹ ਹੀ ਕਰਕੇ ਆਏ ਨੇ। ਤੇ ਹੁਣ ਵੀ ਮੇਰੇ ਵੀ ਲੂ ਕੰਡੇ ਖੜੇ ਹੋ ਰਹੇ ਨੇ, ਤਾਂ ਇਹਨਾਂ ਦਾ ਸੋਚੋ ਕੀ ਹਾਲ ਹੋਇਆ ਹੋਣਾ ਉਸ ਟਾਈਮ ਤੇ ਜਦੋਂ ਇਹਨਾਂ ਨੇ ਉਹ ਕੀਤਾ। ਤੇ ਜਦੋਂ ਟਰਾਇਲ ਦੀ ਗੱਲ ਦੱਸ ਦਿਓ, ਜਦੋਂ ਟਰਾਇਲ ਪਾਸ ਕੀਤਾ ਉਦੋਂ ਸਾਰਾ ਕੀ ਸੀਨ ਸੀਗਾ?
ਟਰੈਲ 'ਚ ਅਸੀਂ ਮਾਈਂਡ ਸੈਟ 'ਤੇ ਇੱਥੋਂ ਪ੍ਰੋਪਰ ਕਲੀਅਰ ਸੀਗਾ ਵੀ ਅਸੀਂ ਕਰਕੇ ਹੀ ਆਉਣਾ ਹੈ।
ਕਰਕੇ ਹੀ ਆਣਾ, ਬਿਲਕੁਲ
ਮਤਲਬ ਸੈਕਿੰਡ ਆਪਸ਼ਨ 'ਤੇ ਨਹੀਂ ਸੀਗਾ, ਪਲੈਨ ਇਹੀ ਸੀਗਾ ਸੀ ਵੀ ਕਰਕੇ ਹੀ ਆਉਣਾ ਹੈ ਕਿਸੇ ਵੀ ਤਰੀਕੇ।
ਜੀ। ਹੂੰ
ਪਰ ਉੱਥੇ ਜਾ ਕੇ ਜਿਹੜੀ ਮੋਟੀਵੇਸ਼ਨ ਮਿਲੀ ਹੈ ਸਾਨੂੰ, ਫਰੈਂਡ ਸਰਕਲ ਸਾਡਾ ਸੇਮ ਮਿਲ ਗਿਆ ਅਤੇ ਉਹ ਬੈਚ 'ਚ ਅਸੀਂ ਰਹਿ ਕੇ ਸਾਨੂੰ ਨਾਲ ਦੀ ਨਾਲ ਮੋਟੀਵੇਟ ਕਰਦੇ ਰਹੇ।
ਹੂੰ ਜੀ
ਮੇਰਾ ਕਿ ਹਾਲਾਂਕਿ ਲੌਂਗ ਜੰਪ 'ਚ ਥੋੜ੍ਹਾ ਜਿਹਾ ਪ੍ਰੋਸੈਸ ਸੀਗਾ, ਮੇਰਾ ਸੈਕਿੰਡ ਅਟੈਂਪਟ ਮੈਂ ਫੋਲੋ ਕੀਤਾ। ਮੈਨੂੰ ਮੇਰੇ ਜਿਹੜੇ ਸੀਨੀਅਰ ਸੀਗੇ ਮੇਰੇ ਗਰੁੱਪ 'ਚ ਸੀਗੇ, ਉਹਨਾਂ ਨੇ ਮੈਨੂੰ ਗਾਈਡ ਕੀਤਾ ਅਤੇ ਨਾਲ ਲੱਗਦੀ ਹੀ ਮੇਰਾ ਸੈਕਿੰਡ ਅਟੈਂਪਟ ਦੇ ਵਿੱਚ ਕਲੀਅਰ ਹੋ ਗਿਆ ਸੀਗਾ ਸਾਰਾ ਕੁਛ ਹੀ।
ਹੂੰ ਠੀਕ ਹੈ।
ਚਲੋ, ਬਹੁਤ ਬਹੁਤ ਵਧਾਈਆਂ ਤਾਂ ਸਰਦਾਰ ਜੀ ਤੁਹਾਨੂੰ, ਤੁਹਾਡੀ ਫੈਮਿਲੀ ਨੂੰ, ਜਿਹੜਾ ਇੰਨਾ ਇਹ ਹਨਾ ਤੁਹਾਨੂੰ ਦੇਖ ਰਹੇ ਨੇ, ਤੁਹਾਡੇ ਤੇ ਆਸਾਂ ਨੇ, ਉਮੀਦਾਂ ਨੇ ਸਾਰਿਆਂ ਨੂੰ, ਮੇਰੇ ਵੱਲੋਂ ਬਹੁਤ ਬਹੁਤ ਉਹਨਾਂ ਨੂੰ ਪਿਆਰ ਭਰਿਆ।
ਜੀ ਜੀ।
ਤੇ ਹੋਪ ਸੋ ਤੁਸੀਂ ਜੋ ਨੌਜਵਾਨ ਹੁਣ ਅੱਗੇ ਜਿਹੜੇ ਦੋ ਹਜ਼ਾਰ ਛੱਬੀ ਦੀ ਤਿਆਰੀ ਕਰਨਾ ਚਾਹੁੰਦੇ ਨੇ ਜਾਂ ਕੁਛ ਵੀ ਚੀਜ਼ ਆ, ਤਾਂ ਅਕੈਡਮੀ ਦੇ ਬਾਰੇ ਕੁਛ ਵੀ ਚੀਜ਼ ਤੁਸੀਂ ਆਪਣਾ ਰਿਵਿਊ ਕੀ ਦੇਣਾ ਚਾਹੋਗੇ ਉਹਨਾਂ ਬੱਚਿਆਂ ਦੇ ਲਈ?
ਅਕੈਡਮੀ 'ਚ ਆਓ ਤੁਸੀਂ, ਇੱਕ ਬਸ ਮਾਈਂਡ ਸੈਟ ਲੈ ਕੇ ਆ ਜਾਓ, ਹੋਰ ਕੁਛ ਨਾ ਦੇਖੋ। ਜੇ ਤੁਹਾਨੂੰ ਤੁਸੀਂ ਨੈਗੇਟਿਵ ਹੈਗੇ ਆ, ਤੁਸੀਂ ਸਿਰਫ ਆਪਣਾ ਮਾਈਂਡ ਕਲੀਅਰ ਕਰਕੇ ਆਓ ਵੀ ਮੈਂ ਕਰਨਾ ਹੈ, ਬਸ ਇੰਨਾ ਕੁ ਸੋਚ ਕੇ ਆਓ ਤੁਸੀਂ। ਬਾਕੀ ਇੱਥੇ ਆ ਕੇ ਤੁਹਾਨੂੰ ਮਾਹੌਲ ਮਿਲੇਗਾ, ਗਾਈਡੈਂਸ ਮਿਲੇਗੀ ਪ੍ਰੋਪਰ, ਫਿਜ਼ੀਕਲ ਅਤੇ ਸਟੱਡੀ ਵਾਸਤੇ ਤੁਹਾਨੂੰ ਸਾਰਾ ਕੁਛ ਇੱਥੇ ਅਵੇਲੇਬਿਲਟੀ ਹੈਗੀ ਹੈ।
ਹੂੰ
ਤੁਸੀਂ ਸਿਰਫ ਸੋਚ ਕੇ ਆਓ ਵੀ ਮੈਂ ਕਰਨਾ ਹੈ, ਬਸ that's it. ਇੰਨਾ ਕੁ ਲੈ ਕੇ ਦਿਮਾਗ ਤੁਸੀਂ ਇੱਥੇ ਪਹੁੰਚੋ ਅਤੇ ਤੁਹਾਨੂੰ ਪ੍ਰੋਪਰ ਗਾਈਡੈਂਸ ਦੇ ਨਾਲ ਤੁਹਾਨੂੰ ਕਲੀਅਰ ਕਰਵਾਉਣੇ ਦੀ ਗਰੰਟੀ ਸਰ ਲੈਂਦੇ ਨੇ ਪ੍ਰੋਪਰ।
ਠੀਕ ਹੈ ਜੀ। ਚਲੋ ਜੀ, ਬਹੁਤ ਬਹੁਤ ਧੰਨਵਾਦ। ਇਸ ਵੀਡੀਓ ਦੇ ਨੀਚੇ ਕਮੈਂਟ ਜ਼ਰੂਰ ਕਰਿਓ, ਸਰਦਾਰ ਜੀ ਨੂੰ ਬਹੁਤ ਬਹੁਤ ਵਧਾਈ ਜ਼ਰੂਰ ਦਿਓ, ਕਿਉਂਕਿ ਜੇ ਤੁਸੀਂ, ਮੈਂ ਤੁਹਾਨੂੰ ਇੱਕੋ ਗੱਲ ਵਾਰ-ਵਾਰ ਕਹਿਣਾ ਹੁੰਦਾ, ਜੇ ਤੁਸੀਂ ਪਰਮਾਤਮਾ ਅ, ਅ, ਪਰਮਾਤਮਾ ਉਹਨਾਂ ਦੀ ਸੁਣਦਾ ਹੈ, ਜੇ ਤੁਸੀਂ ਛੋਟੀ ਛੋਟੀ ਕਿਸੇ ਦੀ ਖੁਸ਼ੀ 'ਚ ਖੁਸ਼ ਹੁੰਦੇ ਹੋ ਤਾਂ ਓਬਵੀਅਸ ਹੀ ਗੱਲ ਆ, ਤੁਹਾਨੂੰ ਪਰਮਾਤਮਾ ਇੱਕ ਦਿਨ ਖੁਸ਼ੀ ਜ਼ਰੂਰ ਦਿੰਦਾ ਹੈ।
ਜੀ
ਤੇ ਕਮੈਂਟ ਕਰਿਓ, ਬਾਕੀ ਜੇ ਕਿਨੂੰ ਬਰਫੀ ਚਾਹੀਦੀ ਹੋਈ ਨੀਚੇ ਕਮੈਂਟ ਕਰ ਦਿਓ ਤਾਂ ਅਕੈਡਮੀ ਆ ਜਾਓ, ਕਿਉਂਕਿ ਮੇਰੇ ਕੋਲ ਕਾਫੀ ਸਟਾਕ ਇਕੱਠਾ ਹੋ ਚੁੱਕਿਆ ਜਵਾਕਾਂ ਦਾ।
ਠੀਕ ਹੈ।
ਠੀਕ ਹੈ,
ਇੱਕ ਹਮੇਸ਼ਾ ਆਪਣਾ ਭਰਾ ਪਰਮਾਤਮਾ 'ਤੇ ਭਰੋਸਾ ਜ਼ਰੂਰ ਰੱਖਿਓ।
ਬਿਲਕੁਲ
ਜੇ ਪਰਮਾਤਮਾ 'ਤੇ ਭਰੋਸਾ ਹੈ ਤਾਂ ਤੁਸੀਂ ਹਰੇਕ ਚੈਲੰਜ ਜਿੱਤ ਲਓਗੇ।
ਠੀਕ ਹੈ ਜੀ, ਚੰਗਾ, ਠੀਕ ਹੈ ਜੀ, ਓਕੇ, ਬਹੁਤ ਵਧੀਆ।
Thank you very much. ਠੀਕ ਹੈ ਸਰ।